2 ਮਹੀਨਿਆਂ ਬਾਅਦ ਜਿਉਂਦੀ ਮੁੜ ਆਈ 17 ਸਾਲ ਦੀ ਕੁੜੀ ਅਤੇ ਪਲਟ ਗਈ ਪੂਰੀ ਕਹਾਣੀ। ਅਵੈਧ ਸੰਬੰਧਾਂ ਦੇ ਸ਼ੱਕ ਦੇ ਚਲਦੇ ਬਾਪ ਨੇ ਆਪਣੀ ਹੀ 17 ਸਾਲ ਦੀ ਬੇਟੀ ਨੂੰ ਹੱਥ ਪੈਰ ਬੰਨ੍ਹ ਕੇ ਸੁੱਟਿਆ ਸੀ ਨਹਿਰ ਦੇ ਵਿੱਚ, ਪਰ ਹੁਣ ਕਹਾਣੀ ਦੇ ਵਿੱਚ ਆ ਗਿਆ ਹੈ ਇੱਕ ਨਵਾਂ ਟਵਿਸਟ। ਕੀ ਹੈ ਪੂਰਾ ਮਾਮਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਪੰਜਾਬ ਦੇ ਵਿੱਚ ਤਕਰੀਬਨ 2 ਮਹੀਨੇ ਪਹਿਲਾਂ ਜਿਸ ਪਿਤਾ ਦੇ ਕਾਰਨ ਇੱਕ ਬੇਟੀ ਮੌਤ ਦੇ ਦਰਿਆ ਦੇ ਵਿੱਚ ਚੱਲ ਗਈ ਸੀ, ਉਹੀ ਬੇਟੀ ਹੁਣ ਜਿਉਂਦੀ ਵਾਪਸ ਆ ਗਈ ਹੈ ਤੇ ਵਾਪਸ ਆਂਦੇ ਹੀ ਉਸਨੇ ਆਪਣੇ ਪਿਤਾ ਨੂੰ ਤੁਰੰਤ ਜੇਲ੍ਹ ਤੋਂ ਰਿਹਾ ਕਰਾਉਣ ਦੀ ਗੁਹਾਰ ਲਗਾਈ ਹੈ। ਮਾਮਲਾ ਫਿਰੋਜ਼ਪੁਰ ਦਾ ਹੈ। ਪੁਲਿਸ ਦੇ ਮੁਤਾਬਿਕ ਆਰੋਪੀ ਪਿਤਾ ਆਪਣੀ ਬੇਟੀ ਦੇ ਚਰਿੱਤਰ ਦੇ ਉੱਤੇ ਸ਼ੱਕ ਕਰਦਾ ਸੀ। ਉਸ ਨੂੰ ਸ਼ੱਕ ਸੀ ਕਿ ਉਸ ਦੀ ਬੇਟੀ ਦੇ ਕਿਸੇ ਦੇ ਨਾਲ ਅਵੈਧ ਸੰਬੰਧ ਹੈਗੇ ਨੇ, ਜਿਸ ਨੂੰ ਕਿ ਲੈ ਕੇ ਹਰ ਰੋਜ਼ ਪਰਿਵਾਰ ਦੇ ਵਿੱਚ ਝਗੜੇ ਅਤੇ ਮਾਰ ਕੁਟਾਈ ਹੁੰਦੀ ਰਹਿੰਦੀ ਸੀ। ਗੌਰਤਲਬ ਹੈ ਕਿ 30 ਸਤੰਬਰ ਨੂੰ ਮਾਂ ਦੀ ਮੌਜੂਦਗੀ ਦੇ ਵਿੱਚ ਹੀ ਆਰੋਪੀ ਪਿਤਾ ਨੇ ਬੇਟੀ ਨੂੰ ਉਸ ਦੇ ਦੋਨੇ ਹੱਥ ਪੈਰ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ, ਜਿਸ ਦਾ ਕਿ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੁੰਦਾ ਰਿਹਾ। ਬੇਟੀ ਨੂੰ ਨਹਿਰ ਦੇ ਵਿੱਚ ਸੁੱਟਣ ਤੋਂ ਬਾਅਦ ਪੁਲਿਸ ਨੇ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿੱਤਾ ਸੀ, ਜਿਸ ਤੋਂ ਕਿ ਬਾਅਦ ਉਹ ਹਜੇ ਤੱਕ ਜੇਲ੍ਹ ਦੇ ਵਿੱਚ ਹੀ ਹੈਗਾ ਹੈ। ਪਰ 8 ਦਸੰਬਰ ਸੋਮਵਾਰ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਉਦੋਂ ਆ ਗਿਆ ਜਦੋਂ 17 ਸਾਲ ਦੀ ਇਹੀ ਕੁੜੀ ਅਚਾਨਕ ਤੋਂ ਮੀਡੀਆ ਦੇ ਮੋਹਰੇ ਆਈ ਤੇ ਹੋਰ ਵੀ ਜ਼ਿਆਦਾ ਚੌਂਕਾ ਦੇਣ ਵਾਲੀ ਗੱਲ ਤੇ ਇਹ ਰਹੀ ਕਿ ਵਾਪਸ ਆਂਦੇ ਹੀ ਕੁੜੀ ਨੇ ਆਪਣੇ ਪਿਤਾ ਦੇ ਬਜਾਏ ਮਾਂ ਨੂੰ ਕਸੂਰਵਾਰ ਠਹਿਰਾ ਦਿੱਤਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਕੁੜੀ ਨੇ ਮੀਡੀਆ ਦੇ ਰਾਹੀਂ ਕਈ ਸਾਰੇ ਖੁਲਾਸੇ ਕੀਤੇ ਹਨ ਕਿ ਉਹ ਕਿਵੇਂ ਬਚੀ, ਹੁਣ ਕਿਉਂ ਆਪਣੇ ਹੀ ਉਹ ਪਿਤਾ ਨੂੰ ਜੇਲ੍ਹ ਤੋਂ ਛੁਡਵਾਉਣਾ ਚਾਹੁੰਦੀ ਹੈ ਤੇ ਉਸ ਦੇ ਮੌਤ ਦੇ ਪਿੱਛੇ ਦੀ ਅਸਲ ਕਹਾਣੀ ਕੀ ਹੈ। ਸੋ ਸਭ ਤੋਂ ਪਹਿਲਾਂ ਜਿਉਂਦੀ ਬਚ ਕੇ ਆਈ ਇਸ ਕੁੜੀ ਨੇ ਆਰੋਪ ਲਗਾਇਆ ਕਿ ਧੱਕਾ ਦੇਣ ਦੇ ਵਿੱਚ ਉਸ ਦੇ ਪਿਤਾ ਦਾ ਨਹੀਂ ਬਲਕਿ ਮਾਂ ਦਾ ਹੱਥ ਵੱਧ ਹੈਗਾ ਹੈ। ਕੁੜੀ ਦੇ ਮੁਤਾਬਿਕ ਪਿਤਾ ਦਾ ਡਾਕਟਰ ਦੇ ਕੋਲੋਂ ਇਲਾਜ ਚੱਲ ਰਿਹਾ ਸੀ। ਘਟਨਾ ਦੇ ਦੌਰਾਨ ਪਿਤਾ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਦਵਾਈ ਵੀ ਖਾਧੀ ਹੋਈ ਸੀ, ਜਿਸ ਦੇ ਕਾਰਨ ਉਹ ਨਸ਼ੇ ਦੇ ਵਿੱਚ ਸੀਗੇ। ਮਾਂ ਨੇ ਪਿਤਾ ਨੂੰ ਮੇਰੇ ਖਿਲਾਫ ਉਕਸਾਇਆ, ਕੁੜੀ ਨੇ ਕਿਹਾ, ਜਿਸ ਤੋਂ ਕਿ ਬਾਅਦ ਪਿਤਾ ਨੇ ਗੁੱਸੇ ਦੇ ਵਿੱਚ ਆ ਕੇ ਮੈਨੂੰ ਧੱਕਾ ਦੇ ਦਿੱਤਾ। ਪਰ ਜਦੋਂ ਮੈਂ ਹੋਸ਼ 'ਚ ਆਉਣ ਤੋਂ ਬਾਅਦ ਵੀਡੀਓ ਦੇਖਿਆ ਤਾਂ ਪਤਾ ਚੱਲਿਆ ਕਿ ਉੱਥੇ ਮਾਂ ਮੇਰੇ ਲਈ ਰੋ ਰਹੀ ਹੈ, ਪਰ ਇਹ ਸੱਚਾਈ ਨਹੀਂ ਹੈ। ਦੱਸ ਦਈਏ ਕਿ ਪੀੜਿਤ ਕੁੜੀ ਨੇ ਮੀਡੀਆ ਤੋਂ ਕਿਹਾ ਕਿ ਮੇਰੀ 3 ਭੈਣਾਂ ਹੈਗੀਆਂ ਨੇ, ਉਹ ਕਿਵੇਂ ਪੜੂਗੀਆਂ ਤੇ ਕਿਵੇਂ ਪੜੂਗੀਆਂ, ਇਹਨਾਂ ਦਾ ਫਿਊਚਰ ਦੇਖ ਕੇ ਮੈਂ ਸਾਹਮਣੇ ਆਈ ਹਾਂ। ਪਿਤਾ ਨੂੰ ਵੀ ਜੇਲ੍ਹ ਹੋਣ ਦਾ ਦੁੱਖ ਮੈਨੂੰ ਹੈਗਾ ਹੈ, ਕਿਉਂਕਿ ਉਹੀ ਘਰ ਦੇ ਵਿੱਚ ਕਮਾਉਣ ਵਾਲੇ ਹੈਗੇ ਨੇ। ਮਾਂ 3 ਭੈਣਾਂ ਨੂੰ ਕਿਵੇਂ ਪਾਲੂਗੀ? ਇਹ ਸਭ ਸੋਚਣ ਤੋਂ ਬਾਅਦ ਹੀ ਮੈਂ ਸਭ ਦੇ ਮੋਹਰੇ ਆਉਣ ਦਾ ਫੈਸਲਾ ਲਿੱਤਾ। ਮੇਰੇ ਪਿਤਾ ਜੇਲ੍ਹ ਤੋਂ ਬਾਹਰ ਆ ਜਾਣ, ਇਸ ਦੇ ਲਈ ਮੈਂ ਕੋਰਟ 'ਚ ਜਾਵਾਂਗੀ।
ਨਹੀਂ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਏ ਨੂੰ ਹੱਥ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਿਵੇਂ ਤੁਸੀਂ ਦੱਸਿਆ
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ, ਨੇੜੇ ਕੋਈ ਪਿੰਡ ਹੀ ਨਹੀਂ ਸੀ ਜਿੱਥੇ ਮੈਂ ਨਿਕਲਾਂ।
ਫਿਰ ਤੁਸੀਂ ਨਹਿਰ 'ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਏ ਨੂੰ ਹੱਥ ਪੈ ਗਿਆ ਸੀ ਨਾ।
ਸਰ ਇਹ ਉੱਥੇ ਬੈਠੇ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ, ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ, ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਵੈਲ, ਇਸ ਸਭ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਆਰੋਪੀ ਪਿਤਾ ਨੂੰ ਜ਼ਮਾਨਤ ਦੇ ਉੱਤੇ ਰਿਹਾ ਕਰਨ ਦੇ ਲਈ ਕੋਰਟ ਵਿਚਾਰ ਕਰ ਸਕਦੀ ਹੈ। ਬੇਟੀ ਦੇ ਵਾਪਸ ਆਉਣ ਤੋਂ ਬਾਅਦ ਉਸ ਦੀ ਮਾਂ ਵੀ ਮੋਹਰੇ ਆਈ ਹੈ। ਮਾਂ ਨੇ ਆਪਣੀ ਬੇਟੀ ਤੋਂ ਮਾਫੀ ਮੰਗੀ ਹੈ। ਉਸ ਨੇ ਕਿਹਾ ਹੈ ਕਿ ਬੇਟੀ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ, ਆਪਣੇ ਪਿਤਾ ਦੀ ਗਲਤੀ ਨੂੰ ਵੀ ਮਾਫ ਕਰ ਦੇ, ਪਿਤਾ ਨੂੰ ਜੇਲ੍ਹ ਤੋਂ ਰਿਹਾ ਕਰਵਾ ਦੇ।
ਸਰ, ਕੀ ਹੋਇਆ ਸੀ ਫਿਰ ਤੇ?
ਪ੍ਰੀਤੀ ਨਾਲ ਸਰ ਤੁਹਾਨੂੰ ਪਤਾ ਹੀ ਹੈ ਜੋ ਕਹਾਣੀ ਬੀਤੀ ਹੈ ਪ੍ਰੀਤੀ ਨਾਲ, ਪਰ ਇਸ ਟਾਈਮ ਅਸੀਂ ਪ੍ਰੀਤ ਨੂੰ ਜਿੰਦੀ ਵੇਖ ਕੇ ਵੀ ਬਹੁਤ ਖੁਸ਼ ਹਾਂ ਕਿ ਸਾਡਾ ਬੱਚਾ ਅੱਜ ਸਾਡੀਆਂ ਅੱਖਾਂ ਸਾਹਮਣੇ ਆ। ਬਸ ਅਸੀਂ ਤਾਂ ਹੁਣ ਇਹੀ ਅਪੀਲ ਕਰਦੇ ਹਾਂ ਵੀ ਬੱਚੀ ਸਾਡੀ ਸਹੀ ਸਲਾਮਤ ਆ, ਵੀ ਇਸ ਪਰਿਵਾਰ 'ਤੇ ਬਰੀਕੀ ਨਾਲ ਜਾਂਚ ਕਰਕੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਸਾਡੇ ਭਰਾ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ।
ਤੁਹਾਨੂੰ ਕਿਵੇਂ ਲੱਗਾ ਜਦੋਂ ਤੁਹਾਨੂੰ ਪਤਾ ਲੱਗਾ ਕਿ ਪ੍ਰੀਤ Zinda ਹੈ?
ਸਰ, ਸਾਡੀ ਖੁਸ਼ੀ ਦਾ ਨਾ ਤਾਂ ਸਾਨੂੰ ਸਮਝ ਆ ਰਿਹਾ ਸੀ ਵੀ ਅਸੀਂ ਖੁਸ਼ੀ ਜਤਾਈਏ ਕਿ ਅਸੀਂ ਗਮੀ ਜਤਾਈਏ।
ਪ੍ਰੀਤ ਤੁਹਾਡੀ ਕੀ ਲੱਗਦੀ ਹੈ?
ਮੇਰੀ ਭਤੀਜੀ ਹੈ।
ਤਾਂ ਇਸ ਨੂੰ ਨਹਿਰ 'ਚ ਸੱਟਿਆ ਕਿੰਨੇ ਸੀ, ਪਤਾ ਥੋੜਾ ਬਹੁਤਾ?
ਸਰ, ਸਭ ਕੁਝ ਮੀਡੀਆ ਦੇ ਸਾਹਮਣੇ ਹੀ ਹੈ, ਇਸ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਕਿ ਵੀ ਸਭ ਕੁਝ।
ਹੁਣ ਤੁਸੀਂ ਖੁਸ਼ ਹੋ ਜੀ ਬਚ?
ਹਾਂਜੀ, ਬਹੁਤ ਖੁਸ਼ ਹਾਂ।
ਦੱਸਦੇ ਕਿ ਮੀਡੀਆ ਅਤੇ ਪੁਲਿਸ ਨੂੰ ਕੁੜੀ ਨੇ ਦੱਸਿਆ ਕਿ ਉਸ ਦੇ ਨਾਲ 30 ਦਸੰਬਰ ਦੀ ਰਾਤ ਹੋਇਆ ਕੀ ਸੀ ਤੇ ਕਿਵੇਂ ਉਹ ਡੁੱਬਦੇ ਡੁੱਬਦੇ ਬਚੀ। ਕੁੜੀ ਨੇ ਦੱਸਿਆ ਕਿ ਜਿਵੇਂ ਹੀ ਉਸ ਦੇ ਪਿਤਾ ਨੇ ਉਸ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ, ਉਹ ਡੁੱਬ ਰਹੀ ਸੀ, ਪਰ ਉਸਨੇ ਬਚਣ ਵਾਸਤੇ ਆਪਣੇ ਪੈਰ ਚਲਾਏ, ਪਰ ਪੈਰ ਬੰਧੇ ਹੋਣ ਕਾਰਨ ਮੁਸ਼ਕਿਲ ਹੋ ਰਹੀ ਸੀ। ਪਰ ਥੋੜੀ ਥੋੜੀ ਕੋਸ਼ਿਸ਼ ਤੋਂ ਬਾਅਦ ਜਿਵੇਂ ਹੀ ਉਹ ਥੋੜੀ ਜਿਹੀ ਉੱਤੇ ਨੂੰ ਆਈ, ਉਸਨੇ ਸਾਹ ਲੈਣ ਨੂੰ ਉਸਦਾ ਉਸਨੂੰ ਸਾਹ ਲੈਣ ਦਾ ਟਾਈਮ ਮਿਲਿਆ, ਪਰ ਇਸ ਦੇ ਬਾਅਦ ਉਹ ਫਿਰ ਤੋਂ ਡੁੱਬ ਗਈ ਤੇ ਇਸ ਦੌਰਾਨ ਉਸਨੇ ਆਪਣੇ ਹੱਥਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਹੱਥ ਚੁੰਨੀ ਤੋਂ ਬੰਧੇ ਹੋਏ ਸੀ, ਪਰ ਕਾਫੀ ਜਦੋਜਹਿਦ ਤੋਂ ਬਾਅਦ ਇੱਕ ਹੱਥ ਖੁੱਲਿਆ ਤੇ ਇਸ ਵਿਚਕਾਰ ਉਸ ਦਾ ਸਿਰ ਨਹਿਰ ਦੇ ਅੰਦਰ ਇੱਕ ਸਰੀਏ ਤੋਂ ਟਕਰਾਇਆ ਤੇ ਉਸਨੇ ਤੁਰੰਤ ਹੀ ਜ਼ੋਰ ਤੋਂ ਸਰੀਏ ਨੂੰ ਫੜ ਲਿਆ। ਕੁੜੀ ਅੱਗੇ ਦੱਸਦੀ ਹੈ ਕਿ ਅੱਧੇ ਘੰਟੇ ਤੱਕ ਮੈਂ ਸਰੀਆ ਫੜ ਕੇ ਰੱਖਿਆ ਤੇ ਜੂਝਦੀ ਰਹੀ। ਰਾਤ ਦਾ ਟਾਈਮ ਸੀਗਾ, ਨਹਿਰ ਤੋਂ ਕਿਵੇਂ ਬਾਹਰ ਨਿਕਲਾਂ ਮੈਨੂੰ ਸਮਝ ਨਹੀਂ ਸੀ ਆ ਰਿਹਾ। ਫਿਰ ਜਿਵੇਂ ਕਿਵੇਂ ਮੈਂ ਸਰੀਏ ਨੂੰ ਫੜ ਕੇ ਪੈਰ ਟਿਕਾਣ ਦੇ ਵਿੱਚ ਕਾਮਯਾਬ ਹੋ ਗਈ ਤੇ ਸਭ ਤੋਂ ਬਾਅਦ ਮੈਂ ਨਹਿਰ ਤੋਂ ਬਾਹਰ ਨਿਕਲ ਸਕੀ। ਕੁੜੀ ਨੇ ਦੱਸਿਆ ਕਿ ਗਿੱਲੇ ਕੱਪੜਿਆਂ ਦੇ ਵਿੱਚ ਮੈਂ ਨਹਿਰ ਦੇ ਪਟਰੀਆਂ ਦੇ ਕਿਨਾਰੇ ਕਿਨਾਰੇ ਚੱਲਦੀ ਰਹੀ। ਅੱਧੇ ਕਿਲੋਮੀਟਰ ਦੂਰ ਸੜਕ ਤੇ ਕਿਸੇ ਸਕੂਟੀ ਵਾਲੀ ਔਰਤ ਤੋਂ ਲਿਫਟ ਮੰਗੀ।
ਤੇ ਮੇਰੇ ਕੱਪੜੇ ਵੀ ਗਿੱਲੇ ਸਨ ਤੇ ਇਸ ਲਈ ਉਸ ਔਰਤ ਨੇ ਹੀ ਮੈਨੂੰ ਆਪਣੀ ਇੱਕ ਸ਼ਾਲ ਦਿੱਤੀ ਤੇ ਉਹਨਾਂ ਦੇ ਫੋਨ ਤੋਂ ਹੀ ਮੈਂ ਆਪਣੇ ਜਾਣਕਾਰ ਨੂੰ ਫੋਨ ਮਿਲਾਇਆ। ਵੈਲ, ਇਸ ਸਭ ਤੋਂ ਬਾਅਦ ਕਿਆਸ ਲਗਾਏ ਜਾ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਕੁੜੀ ਦੇ ਬਿਆਨ, ਐਫੀਡੇਵਿਟ ਅਤੇ ਪੁਲਿਸ ਦੀ ਚਾਰਜਸ਼ੀਟ ਦੇ ਆਧਾਰ ਤੇ ਹੁਣ ਆਰੋਪੀ ਪਿਤਾ ਨੂੰ ਜ਼ਮਾਨਤ ਤੇ ਰਿਹਾ ਕਰਨ ਦੇ ਬਾਰੇ ਚ ਕੋਰਟ ਵਿਚਾਰ ਕਰ ਸਕਦੀ ਹੈ।
ਪਹਿਲਾਂ ਤਾਂ ਇਹ ਬੜੀ ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ 'ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਦੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਾਰਵਾਈ ਕਰਾ।
ਸਰ, ਤੁਹਾਡੇ ਵੱਲੋਂ ਪਹਿਲਾਂ ਜਿਹੜਾ ਮਾਮਲਾ ਦਰਜ ਕਿਹੜੀ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਸੀ, ਹੁਣ ਇਹਦੇ 'ਚ ਬਦਲਾਅ ਕੀ ਹੋਏਗਾ ਜੀ?
ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ 302 ਸੀ ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਉਹਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਹੋਊ।
ਸਰ, ਉਹਨੇ ਦੱਸਿਆ ਕਿ ਵੀ ਕਿਉਂ ਉਹ ਪੁਲਿਸ ਸਾਹਮਣੇ ਉਦੋਂ ਪੇਸ਼ ਕਿਉਂ ਨਹੀਂ ਹੋਈ ਜਦੋਂ ਬਚ ਗਈ?
ਦੇਖੋ, ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ 'ਤੇ ਸੱਟ ਵੱਜਣ।
ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਲਈ ਦੇਖਦੇ ਰਹੋ Punjabi by nature, only on India News Punjab digital.